Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਗੁਰਮਤਿ ਸਮਾਗਮ ਗੁਰੂ ਨਾਨਕ ਲੰਗਰ ਹਾਲ ਭਾਂਬੜੀ ਮੋੜ ਵਿਖੇ ਬੜੀ ਸ਼ਰਧਾ ਪੂਰਵਕ ਕਰਵਾਇਆ ਗਿਆ। ਸਮਾਗਮ ਦੌਰਾਨ ਸ੍ਰੀ ਸਹਿਜ ਪਾਠ ਜੀ ਦੇ ਭੋਗ ਪਾਏ ਗਏ। ਇਸ ਮੌਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਭਾਈ ਤਰਸੇਮ ਸਿੰਘ ਜੀ ਜਲੋਪੁਰ ਖੈੜਾ ਅਤੇ ਬਾਬਾ ਬਲਵਿੰਦਰ ਸਿੰਘ ਜੀ ਮੁੱਖ ਸੇਵਾਦਾਰ ਬਾਬਾ ਰਾਜਾ ਰਾਮ ਨਿਸ਼ਕਾਮ ਕੀਰਤਨੀ ਜਥਾ ਹਰਚੋਵਾਲ ਵੀ ਪੁੱਜੇ। ਸਮਾਗਮ ਦੀ ਅੱਜ ਦੀ ਸਮਾਪਤੀ ਤੋਂ ਬਾਅਦ ਮੁੱਖ ਸੇਵਾਦਾਰਾਂ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਿੱਖ ਇਤਿਹਾਸ ਪ੍ਰਦਰਸ਼ਨੀ ਵੀ ਲਗਾਈ ਗਈ ਅਤੇ ਸਿੱਖ ਇਤਿਹਾਸ ਦੀਆਂ ਕਿਤਾਬਾਂ ਦਾ ਲੰਗਰ ਅਤੇ ਪੌਦਿਆਂ ਦਾ ਪ੍ਰਸਾਦ ਸੰਗਤ ਨੂੰ ਵੰਡਿਆ ਗਿਆ। ਗੱਲਬਾਤ ਕਰਦਿਆਂ ਜਗਤਾਰ ਸਿੰਘ ਖਾਲਸਾ, ਬਚਨ ਸਿੰਘ ਸਰਪੰਚ ਪਿੰਡ ਭਾਂਬੜੀ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਨਾਨਕ ਲੰਗਰ ਹਾਲ ਪਿੰਡ ਭਾਂਬੜੀ ਵਿੱਚ ਸਾਹਿਬ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਮਾਗਮ ਕਰਵਾਇਆ ਗਿਆ ਹੈ। ਇਹ ਸਮਾਗਮ ਹਰ ਸਾਲ 1 ਜੁਲਾਈ ਤੋਂ ਲੈ ਕੇ 5 ਜੁਲਾਈ ਤੱਕ ਕਰਵਾਏ ਜਾਂਦੇ ਹਨ। ਸਾਡਾ ਇਹੀ ਸੰਦੇਸ਼ ਹੈ ਕਿ ਰੁੱਖਾਂ ਨੂੰ ਬਚਾਇਆ ਜਾਵੇ, ਹਰ ਇੱਕ ਵਿਅਕਤੀ ਆਪਣੇ ਘਰ ਦੇ ਵਿੱਚ ਇੱਕ ਜਾਂ ਦੋ ਬੂਟੇ ਜ਼ਰੂਰ ਲਗਾਵੇ। ਉਹਨਾਂ ਦੱਸਿਆ ਕਿ 1 ਜੁਲਾਈ ਤੋਂ ਰੱਖੇ ਸ੍ਰੀ ਸਹਿਜ ਪਾਠ ਜੀ ਦੇ ਅੱਜ 5 ਤਰੀਕ ਨੂੰ ਭੋਗ ਪਾਏ ਗਏ ਹਨ ਤੇ ਇਸ ਮੌਕੇ ਸੰਗਤਾਂ ਨੂੰ ਸਿੱਖ ਇਤਿਹਾਸ ਨਾਲ ਜੁੜੀਆਂ ਕਿਤਾਬਾਂ ਅਤੇ ਬੂਟਿਆਂ ਦਾ ਪ੍ਰਸਾਦ ਵੀ ਵੰਡਿਆ ਗਿਆ ਹੈ। ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਨਸ਼ੇ ਵਰਗੇ ਕੋਹੜ ਨੂੰ ਛੱਡ ਕੇ ਗੁਰੂ ਘਰ ਨਾਲ ਜੁੜਨ ਅਤੇ ਆਪਣਾ ਜੀਵਨ ਸਫਲਾ ਕਰਨਾ। ਇਸ ਮੌਕੇ ਸੁਖਦੇਵ ਸਿੰਘ ਫੌਜੀ, ਸੁਖਵਿੰਦਰ ਸਿੰਘ, ਰਣਧੀਰ ਸਿੰਘ, ਨਿਰਮਲ ਸਿੰਘ, ਸਰਪੰਚ ਬਚਨ ਸਿੰਘ, ਰਣਜੀਤ ਸਿੰਘ, ਰਾਣਾ ਬਲਜਿੰਦਰ ਸਿੰਘ ਬਿੱਲਾ, ਬਾਬਾ ਪਿਆਰਾ ਸਿੰਘ, ਗੁਰਭੇਜ ਸਿੰਘ, ਨਾਨਕ ਸਿੰਘ, ਬਲਵੰਤ ਸਿੰਘ, ਸੰਤੋਖ ਸਿੰਘ ਭਾਂਬੜੀ, ਰਜਿੰਦਰ ਸਿੰਘ ਰਾਜਾ, ਬਖਸ਼ੀਸ਼ ਸਿੰਘ, ਲਖਵਿੰਦਰ ਸਿੰਘ, ਅਵਤਾਰ ਸਿੰਘ ਅਤੇ ਅਮਰਜੀਤ ਸਿੰਘ ਵੱਲੋਂ ਸੇਵਾ ਨਿਭਾਈ ਗਈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿਆੜਕੀ ਇਲਾਕੇ ਦੇ ਪਿੰਡ ਭਾਂਬੜੀ, ਪਿੰਡ ਹਰਚੋਵਾਲ ਤੇ ਸਮੂਹ ਸਰਬੱਤ ਸੰਗਤ ਵੱਲੋਂ ਨਗਰ ਭਾਂਬੜੀ ਮੋੜ ਗੁਰੂ ਨਾਨਕ ਲੰਗਰ ਹਾਲ ਵਿਖੇ ਹਰ ਸਾਲ ਦੀ ਤਰ੍ਹਾਂ ਇੱਥੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਹ ਸਾਲਾਨਾ ਸਮਾਗਮ ਕਰਵਾਏ ਜਾਂਦੇ ਨੇ। ਪੰਜ ਰੋਜ਼ਾ ਸਮਾਗਮ 1 ਤਰੀਕ ਤੋਂ ਲੈ ਕੇ 5 ਤਰੀਕ ਤੱਕ ਹਰ ਸਾਲ ਕੀਤੇ ਜਾਂਦੇ ਹਨ। ਇਹਨਾਂ ਵਿੱਚ ਸਾਡਾ ਇਹੀ ਸੰਦੇਸ਼ ਹੈ ਕਿ ਪੂਰੀ ਸਿੱਖ ਕੌਮ, ਪੂਰਾ ਪੰਜਾਬ ਨਸ਼ਾ ਰਹਿਤ ਹੋ ਸਕੇ, ਰੁੱਖਾਂ ਨੂੰ ਬਚਾ ਸਕੇ, ਘਰ ਘਰ ਸਿੱਖ ਇਤਿਹਾਸ ਪਹੁੰਚ ਸਕੇ। ਇਸੇ ਕਰਕੇ ਅੱਜ ਇੱਥੇ ਬਾਹਰ ਪ੍ਰਦਰਸ਼ਨੀ, ਸਿੱਖ ਲਾਈਵ ਪ੍ਰਦਰਸ਼ਨੀ, ਨਾਲ ਹੀ ਰੁੱਖਾਂ ਦਾ ਪ੍ਰਸਾਦ। 1 ਤਰੀਕ ਤੋਂ ਸ੍ਰੀ ਸਹਿਜ ਪਾਠ ਪ੍ਰਾਰੰਭ ਕਰਵਾ ਕਰ ਹੋਏ ਸਨ। ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਹੋਈ। ਅੱਜ 5 ਜੁਲਾਈ ਨੂੰ ਭੋਗ ਪਏ ਹਨ। ਸੋ ਸਮੂਹ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਜਿਤਨੀ ਵੀ ਸੰਗਤ ਇੱਥੇ ਪਹੁੰਚੀ ਹੈ, ਗੁਰੂ ਗ੍ਰੰਥ ਸਾਹਿਬ ਦੀ ਅਪਾਰ ਬਖਸ਼ਿਸ਼ ਹੋਈ ਹੈ। ਸੋ ਸਾਰੀ ਸੰਗਤ ਨੂੰ ਗੁਰਫਤਿਹ। ਵਾਹਿਗੁਰੂ। ਨਸ਼ਾ ਇੰਨੀ ਕੁ ਮਾੜੀ ਚੀਜ਼ ਹੈ, ਜਿੱਥੇ ਇੱਕ ਘਰ ਦੇ ਵਿੱਚ ਇੱਕ ਬੱਚੇ ਨੂੰ ਲੱਗ ਜਾਏ ਤੇ ਘਰ ਬਰਬਾਦ ਹੋ ਜਾਂਦਾ, ਪਿੰਡ ਬਰਬਾਦ ਹੋ ਜਾਂਦਾ ਇੱਕ ਘਰ ਕਰਕੇ ਹੀ। ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਇਹ ਮੁਹੱਈਆ ਕੀਤਾ ਕਿ ਪੰਜਾਬ ਨਸ਼ਾ ਮੁਕਤ ਕਰਾਉਣਾ ਹੈ, ਉਹ ਸਿੱਖ ਕੌਮ ਦਾ ਮਹਾਨ ਯੋਧਾ, ਮਹਾਨ ਬੰਦੀ ਸਿੰਘ, ਜਿਨ੍ਹਾਂ ਨੇ ਪੰਜਾਬ ਦੀ ਸੱਚ ਬੋਲਣ ਵਾਸਤੇ ਸੱਚ ਦੀ ਬੋਲ ਕੇ ਜੇਲ੍ਹਾਂ ਵਿੱਚ ਬੰਦ ਹਨ, ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਨ ਕਿ ਬੰਦੀ ਸਿੰਘ ਆਜ਼ਾਦ ਹੋ ਕੇ ਬਾਹਰ ਆਉਣ ਤੇ ਨਗਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਚੱਲ ਰਿਹਾ ਹੈ, ਇਹ ਪੰਜਾਬ ਨਸ਼ਾ ਮੁਕਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਬਦਨ ਸਿੰਘ, ਸਰਪੰਚ ਪਿੰਡ ਭਾਂਬੜੀ। ਇਹ ਜੋ ਪ੍ਰੋਗਰਾਮ ਆ ਪੰਜ ਰੋਜ਼ਾ, ਹਰ ਸਾਲ ਦੀ ਤਰ੍ਹਾਂ 1 ਤਰੀਕ ਤੋਂ 5 ਤਰੀਕ ਤੱਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਪ੍ਰਕਾਸ਼ ਉਤਸਵ ਤੇ ਖੁਸ਼ੀ ਦੇ ਵਿੱਚ ਇਹ ਮਨਾਇਆ ਜਾਂਦਾ ਵਾ। ਇੱਥੇ ਹਰ ਸਾਲ ਇਹ ਰੁੱਖਾਂ ਦਾ ਵੱਧ ਤੋਂ ਵੱਧ ਪ੍ਰਸ਼ਾਦ ਦਿੱਤਾ ਜਾਂਦਾ। ਇਹੋ ਬੇਨਤੀ ਕੀਤੀ ਜਾਂਦੀ ਆ ਵੀ ਜਿੰਨੇ ਅਸੀਂ ਘਰ ਦੇ ਜੀਅ ਆ, ਓਨੇ ਸਾਨੂੰ ਰੁੱਖ ਜ਼ਰੂਰ ਲਾਉਣੇ ਚਾਹੀਦੇ ਆ। ਰੁੱਖਾਂ ਦੇ ਨਾਲ ਸਾਰੀ ਗੱਲ ਆ। ਜਿਹੜੀ ਨਸ਼ੇ ਵਾਲੀ ਗੱਲ ਆ, ਬੱਚਿਆਂ ਨੂੰ ਇਹ ਆ ਵੀ ਜਿਹੜਾ ਨਸ਼ਾ ਵਾ, ਇਹ ਸਮਾਗਮ ਵਿੱਚ ਆਣ ਕੇ ਜੁੜੋ, ਕਥਾ ਵਿਚਾਰਾਂ ਸੁਣੋ, ਨਸ਼ੇ ਤੋਂ ਰਹਿਤ ਹੋਈਏ। ਤੇ ਜਿਹੜੀ ਇਹ ਹਸਪਤਾਲ ਦੇ ਵਿੱਚ ਸਰਕਾਰਾਂ ਨੇ ਗੋਲੀ ਲਾਈ, ਇਹ ਸਾਰੇ ਨਾਲੋਂ ਮਾੜੀ ਆ। ਸਾਰੇ ਨਸ਼ੇ ਭਾਵੇਂ ਬੰਦ ਕਰ ਦਿਓ, ਪਰ ਜਿਹੜੀ ਹਸਪਤਾਲ ਵਾਲੀ ਗੋਲੀ, ਇਹ ਵੀ ਬੰਦ ਹੋਣੀ ਚਾਹੀਦੀ। ਸਭ ਤੋਂ ਮਾੜੀ ਹਸਪਤਾਲ ਦੀ ਗੋਲੀ ਆ। ਮੇਰੀ ਤੇ ਸਰਕਾਰ ਨੂੰ ਬੇਨਤੀ, ਬੰਦ ਕਰ ਦੇਣਾ ਚਾਹੀਦਾ ਵਾ। ਜਿੰਨਾ ਚਿਰ ਇਹ ਬੰਦ ਹੋਈ, ਓਨਾ ਚਿਰ ਇਹ ਜਿਹੜੇ ਨਸ਼ੇ ਬੰਦ ਨਹੀਂ ਹੋਣੇ। ਇੰਨੀ ਕੁ ਮੇਰੀ ਬੇਨਤੀ ਸਰਕਾਰ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਹੈ, ਇਹ ਜੋ ਪ੍ਰੋਗਰਾਮ ਚਲਾਇਆ ਹੈ ਹਰਚੋਵਾਲ ਦੇ ਸਾਰੇ ਇਲਾਕੇ ਦੇ ਸੰਗਤਾਂ ਨੇ, ਅਸੀਂ ਸਤਿਗੁਰੂ ਦੇ ਚਰਨਾਂ 'ਚ ਬੇਨਤੀ ਕਰਦੇ ਹਰ ਸਾਲ ਹੀ ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਇਸੇ ਹੀ ਤਰ੍ਹਾਂ ਇਹ ਜਿਹੜੇ ਪ੍ਰੋਗਰਾਮ ਚੱਲਦੇ ਰਹਿਣ ਤੇ ਬੱਚੇ ਨਸ਼ਿਆਂ ਤੋਂ ਰਹਿਤ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।